ਲਓ ਜੀ ਦੋਸਤੋ, ਤੁਹਾਨੂੰ ਅੱਜ ਇੱਕ ਉਸ ਕਾਰੀਗਰ ਨਾਲ ਮਿਲਾ ਰਹੇ ਹਾਂ ਜਿਹੜਾ ਕਿ ਨਵੀਆਂ ਤਕਨੀਕਾਂ ਨਾਲ ਕੰਮ ਕਰਦਾ ਹੈ। ਕੀ ਕੀ ਮਿਸਤਰੀ ਜੀ ਬਣਾਉਂਦੇ ਨੇ, ਕਰਦੇ ਹਾਂ ਗੱਲਬਾਤ ਬਾਈ ਅ, ਬਲਵਿੰਦਰ ਸਿੰਘ ਨਾਲ, ਬਿੰਦਰ ਸਿੰਘ ਬਿਰਦੀ। ਇਹਨੂੰ ਪੁੱਛਦੇ ਹਾਂ ਵੀ ਕੀ ਤੁਹਾਡਾ ਇਹ ਜਿਹੜਾ ਇਸ ਚੀਜ਼ ਬਣਾਈ ਹੈ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਮਿਸਤਰੀ, ਤੁਹਾਡੇ ਬਾਰੇ ਸਾਨੂੰ ਜਾਣਕਾਰੀ ਮਿਲੀ ਹੈ, ਤੁਹਾਡੇ ਕੋਲ ਬੜੀਆਂ ਨਵੀਂ ਨਵੀਂ ਤਕਨੀਕ ਦੀਆਂ ਤੁਸੀਂ ਚੀਜ਼ਾਂ ਬਣਾਉਂਦੇ ਹੋ।
ਹਾਂਜੀ।
ਤੇ ਆਹ ਜਿਹੜਾ ਇੱਕ ਚੀਜ਼ ਤੁਸੀਂ ਬਣਾਈ ਹੈ, ਇਹ ਕੀ ਚੀਜ਼ ਹੈ ਜੀ?
ਹਾਂਜੀ। ਇਹ ਛਾਣਨਾ ਜੀ, ਤੂੜੀ ਛਾਣਨ ਵਾਲਾ।
ਅੱਛਾ, ਛਾਲਣਾ, ਤੂੜੀ ਛਾਣਨ ਵਾਲਾ।
ਤੂੜੀ ਛਾਣਨ ਵਾਲਾ, ਹਾਂਜੀ।
ਤੇ ਇਹਦਾ ਅਹ, ਕੀ ਇਹਦਾ ਸਾਈਜ਼ ਹੁੰਦਾ ਹੈ ਜਾਂ ਇਹਦਾ ਕੀ ਹਿਸਾਬ ਹੈ?
ਸਾਈਜ਼ ਹੁੰਦਾ, ਹਾਂਜੀ। ਇਹ ਵੱਡਾ ਸਾਈਜ਼ ਹੈ ਕਿ ਤੋਂ ਛੋਟਾ ਸਾਈਜ਼ ਬਣਦਾ ਜੀ।
ਅੱਛਾ, ਤੁਸੀਂ ਦੋ ਸਾਈਜ਼ ਦੇ ਛਾਲਣੇ ਬਣਾਉਂਦੇ।
ਦੋ ਸਾਈਜ਼ ਬਣਦੇ ਆ, ਹਾਂਜੀ।
ਇਹ ਤੂੜੀ ਛਾਣਨ ਦੇ ਕੰਮ ਆਉਂਦਾ ਜਾਂ ਹੋਰ ਵੀ ਕੁਝ?
ਤੂੜੀ ਛਾਨੀ ਜਾਂਦੀ ਆ, ਹੋਰ ਜਿਵੇਂ ਹੋਰ ਘੋੜੀਆਂ ਵਾਸਤੇ ਜ਼ਿਆਦਾ ਇਹਨੂੰ ਕਰਦੇ ਹੈਗੇ, ਇਸਤੇਮਾਲ ਕਰਦੇ ਆ।
ਜਿਵੇਂ ਅਹ, ਮੂੰਗਫਲੀ ਦਾ ਨੀਰਾ ਹੋ ਗਿਆ ਜਾਂ ਮਤਲਬ ਨਹੀਂ, ਇਹਦੇ ਚ ਮਤਲਬ ਕਣਕ ਵੀ ਜੇ ਆਪਾਂ ਕਣਕ ਵੀ ਜਾਣੀ ਜਾ ਸਕਦੀ ਹੈ।
ਹਾਂ ਹਾਂ, ਨੀਰਾ ਹੁਣ ਪਾਉਂਦੇ ਆ, ਹਾਂ, ਹੋਰ ਪਾਉਂਦੇ ਆ, ਹਾਂਜੀ, ਜਿਹੜਾ ਵੀ ਛਾਣ। ਕਣਕ ਵੀ, ਹਾਂ, ਛਾਣੀ ਜਾਂਦੀ ਆ। ਹਾਂਜੀ। ਹੂੰ।
ਤੇ ਅਹ, ਬਾਈ ਜੀ ਨਾਲ ਕਰਦੇ ਹਾਂ ਗੱਲ ਜਿਨ੍ਹਾਂ ਨੇ ਇਹ ਮਿਸਤਰੀ ਤੋਂ ਬਣਵਾਇਆ ਹੈ। ਤੇ ਅਹ, ਬਾਈ ਜੀ, ਤੁਸੀਂ ਇਹ ਛਾਲਣਾ ਬਣਾਇਆ, ਤੁਹਾਨੂੰ ਕਿੱਦਾਂ ਇਹ ਲੱਗਿਆ ਇਹ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਇਹ ਬਾਈ ਆਪਣਾ ਤੂਏ ਤੂੜੀ ਦੇ ਵਿੱਚ ਰੀਣ ਬਹੁਤ ਜ਼ਿਆਦਾ ਸੀਗੀ।
ਠੀਕ ਹੈ।
ਤਾਂ ਤੁਸੀਂ ਦੇਖ ਹੀ ਰਹੇ ਹੋ, ਰੀਣ ਇੰਨੀ ਹੈਗੀ ਵੀ ਪਸ਼ੂ ਬਿਮਾਰ ਹੋ ਗਏ, ਕਿ ਮੇਰੇ ਦੋ ਪਸ਼ੂ ਮਰ ਗਏ।
ਹੂੰ ਹੂੰ
ਤੇ ਇਹ ਚੀਜ਼ ਇੱਕ ਤਾਂ ਮਿੰਟ ਦੋ ਹੀ ਲੱਗਦੇ ਇਹਦੇ ਨਾਲ ਤੂੜੀ ਛਾਣਨ ਤੇ।
ਅੱਛਾ, ਵੀ ਜਦੋਂ ਤੂੜੀ ਤੁਸੀਂ ਅੰਦਰੋਂ ਪਾ ਕੇ ਦੇਖੋ ਉਹਨੂੰ ਘੁਮਾ ਦੋਗੇ,
ਹਾਂ, ਤੂੜੀ ਮਿੰਟ 'ਚ ਛਾਣਨਾ 'ਚ ਪੈ ਗਈ ਤੂੜੀ, ਨਾਲ ਦੀਆਂ ਟੋਕਰੇ 'ਚ ਜਾ ਵੜਦੀ ਆ ਮੂਹਰੇ ਤੇ ਵਧੀਆ ਸਾਫ਼ ਹੋ ਜਾਂਦੀ ਹੈ।
ਯਾਨੀ ਅੱਛੀ ਕੁਆਲਿਟੀ ਦੀ ਤੂੜੀ ਮਤਲਬ ਨਿਕਲੀ ਹੁੰਦੀ ਹੈ ਵਿੱਚੋਂ, ਜਿਹੜੀ ਰੀਣ ਉਹ ਉਹ ਨੀਚੇ ਆ ਜਾਂਦੀ ਹੈ।
ਹਾਂ, ਇਹ ਵੇਸਟ ਰੂੜੀ ਦੇ ਸਿੱਟ ਦਈਦੀ ਆ, ਪਸ਼ੂਆਂ ਦੇ ਅੰਦਰ ਜਾਊਗੀ ਤਾਂ ਬੰਨ ਪੈਣ ਦਾ ਨੁਕਸ, ਅੱਗੇ ਦੋ ਪਸ਼ੂਆਂ ਨੂੰ ਬੰਨ ਪੈ ਗਿਆ।
ਜਿਵੇਂ ਅ, ਆਪਾਂ ਸਰਦੀ ਦੇ ਵਿੱਚ ਅ, ਪਸ਼ੂਆਂ ਦੇ ਮਗਰ ਉਦੋਂ ਸੁੱਕ ਪਾ ਦਿੰਦੇ ਸੀ, ਉਦੋਂ ਵੀ ਕੰਮ ਆ ਸਕਦੀ ਹੈ ਨਾ ਇਹ,
ਹਾਂ, ਉਦੋਂ ਵੀ ਕੰਮ ਆ ਸਕਦੀ ਆ, ਸਾਂਭ ਕੇ ਰੱਖੇ ਬੰਦਾ।
ਜਾਂ ਪਾਥੀਆਂ ਪੱਥਣ ਦੇ ਵਿੱਚ ਮਾਈਆਂ ਜਦੋਂ ਪਾਥੀਆਂ ਪਾਉਂਦੀਆਂ ਉਹਨੂੰ ਵੀ ਲਾ ਲੈਂਦੇ ਸੀ ਨਾ ਪੁਰਾਣੇ, ਮਤਲਬ ਜਦੋਂ ਪਾਥੀਆਂ ਪੱਥਦੇ ਸੀ ਨਾ।
ਹਾਂ। ਹਾਂਜੀ। ਹਾਂਜੀ।
ਲਓ ਜੀ ਦੋਸਤੋ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਾਈ ਜੀ ਬਲਵਿੰਦਰ ਸਿੰਘ ਬਿਰਦੀ ਬਣਾਉਂਦੇ ਨੇ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਛਾਲਣੇ ਬਣਾਉਣੇ ਹੋਣ ਜਾਂ ਹੋਰ ਵੀ ਕੋਈ ਅਮ, ਕੋਈ ਚੀਜ਼ ਬਣਾਉਣੀ ਹੋਵੇ ਤੁਸੀਂ, ਵੈਲਡਿੰਗ ਮਿਸਤਰੀ ਨੇ ਇਹ, ਤਾਂ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਣ ਲਈ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ, ਬਲਵਿੰਦਰ ਸਿੰਘ ਬਿਰਦੀ, ਚੁਰਾਨਵੇਂ ਛੇ ਸੌ ਛੱਤੀ ਛੱਬੀ ਤਿੰਨ ਸੌ ਅਠਾਸੀ ਨੰਬਰ ਹੈ ਇਹਨਾਂ ਦਾ ਜੀ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।